Thank you. ਮਕਸਰ ਨੂੰ ਥੋੜੇ ਨੰਬਰ ਜਨਕਰੀ ਅਹ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮਕਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਸ਼ਾ ਨਿਰਦੇਸ਼ ਏਕ ਅ ਸਾਡੀ ਸੀਆਈਏ ਮਲੋਤ ਦੀ ਟੀਮ ਨੇ ਇੱਕ ਗਰੋ ਤਿੰਨ ਬੰਦਿਆਂ ਦਾ ਕਾਬੂ ਕੀਤਾ ਜੋ ਕਿ ਦੌਰਾਨੇ ਨਾਕਾ ਬੰਦੀ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਪਲਸਰ ਜੋ ਕਿ ਚੋਰੀ ਦਾ ਸਗਾ ਉਹ ਬਰਾਮਦ ਹੋਇਆ ਤੇ ਮਕਦਮਾ ਨੰਬਰ 105 ਜੇਰਤਾ 303 317 ਬੀ ਐਨ ਐਸ ਇਹ ਮਕਦਮਾ ਦਰਜ ਕਰਕੇ ਤੇ ਅੱਗੇ ਤੋਪੀਸ਼ ਦੌਰਾਨ ਇਹਨਾਂ ਕੋਲੋਂ ਸੱਤ ਮੋਟਰਸਾਈਕਲ ਹੋ ਟੋਟਲ ਅੱਠ ਚੋਰੀ ਦੇ ਮੋਟਰਸਾਈਕਲ ਤਿੰਨ ਚੋਰੀ ਦੇ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਹਾਸਲ ਕਰਕੇ ਤੇ ਇਹਨੂੰ ਫਰਦਰ ਪੁੱਛਗਛ ਕੀਤੀ ਜਾਏਗੀ ਇਹ ਮਲੋਟ ਦੇ ਵਾਸੀਆਂ ਜਦਾਂ ਮਲੋਟ ਦੇ ਆਸ-ਪਾਸ ਦੇ ਪਿੰਡਾਂ ਦੇ ਵਾਸੀਆਂ ਇਹਨਾਂ ਦਾ ਨਾਮ ਗੁਰਦਾਸ ਸਿੰਘ ਪੁੱਤਰ ਮੰਗਲ ਸਿੰਘ ਗੋਸ਼ਵੀਰ ਸਿੰਘ ਪੁੱਤਰ ਜਸਪਾਲ ਸਿੰਘ ਜਸਪ੍ਰੀਤ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਖੂਣਾ ਕਲਾਂ ਅਬਾਦ ਪਿੰਡ ਮਲੋਠ ਦੇ ਰਹਿਣ ਵਾਲੇ ਇੱਕ ਅਬਾਂਡਨਟ ਪਲੇਸ ਸਗੀ ਜਿੱਥੇ ਇੱਕ ਅਬਾਂਡਨਟ ਕਮਰਾ ਜਿਹਾ ਸੀਗਾ ਉਸ ਜਿਹਨਾਂ ਨੇ ਸੱਤੇ ਮੋਟਰਸਾਈਕਲ ਬੰਦ ਕਰਕੇ ਤੇ ਲੁਕਾ ਕੇ ਰੱਖੇ ਹੋਏ ਸੀ